ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਅੱਜ ਲੈ ਕੇ ਪਹੁੰਚ ਚੁੱਕੇ ਹਾਂ ਜੀ। ਤੁਸੀਂ ਦੇਖੋਗੇ ਖੁਸ਼ ਹੋ ਜਾਓਗੇ ਕਿਉਂਕਿ ਰੇਟ ਜਾਇਜ਼ ਆਪਾਂ ਲੈ ਕੇ ਪਹੁੰਚੇ ਹਾਂ। ਬੁਲਟ ਵੀ ਲੈ ਕੇ ਪਹੁੰਚੇ ਹਾਂ, ਕਾਫੀ ਤੁਹਾਡੀ ਡਿਮਾਂਡ ਆਈ ਸੀਗੀ। ਬੁਲਟ ਤੋਂ ਲੈ ਕੇ ਗੱਡੀ, ਮੋਟਰਸਾਈਕਲ, ਹਰ ਚੀਜ਼ ਤੁਸੀਂ ਦੇਖੋਗੇ। ਪੂਰੀ ਆਪਾਂ ਗੱਲ ਕਰਾਂਗੇ, ਵਾਰੀ ਸਿਰ ਆਪਾਂ ਗੱਲ ਕਰਾਂਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ, ਤੇ ਵਧੀਆ ਲੱਗੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਤੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਫ੍ਰੀ ਚ ਆਪਾਂ ਕਰਦੇ ਹਾਂ। ਉੱਤੇ ਹਰੇ ਜਿਹੇ ਅੱਖਰਾਂ 'ਚ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਜਾਣਕਾਰੀ ਵੀਡੀਓ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਆਪਣੇ ਕੋਲੇ ਬਰੇਜ਼ਾ ਵੀ ਡੀ ਆਈ ਗੱਡੀ ਆਪਣੇ ਕੋਲੇ ਪਹੁੰਚੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਅਠਾਰਾਂ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। ਤਰਵੰਜਾ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਆ। ਮਾਲਕ ਨੇ ਦੱਸਿਆ ਸੈਕਿੰਡ ਓਨਰ ਗੱਡੀ ਆ ਇਹ, ਦੋਵੇਂ ਚਾਬੀਆਂ ਓਰੀਜਨਲ ਨਾਲ ਮਿਲ ਜਾਣਗੀਆਂ। ਇੰਸ਼ੋਰੈਂਸ ਹੈਗਾ ਤੇ ਕਾਪੀ ਕੂਪੀ ਜੋ ਕੁਝ ਹੁੰਦਾ ਸਾਰਾ ਕੁਝ ਨਾਲ ਹੈਗਾ। punjab ਨੰਬਰ ਹੈ ਗੱਡੀ, ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਅੱਗੇ ਪਿੱਛੇ ਦੋਵੇਂ ਸਾਈਡ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਸਾਢੇ ਕੁ ਸੱਤ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਕਿਹਾ ਰੇਟ ਉੱਤੇ ਥੱਲੇ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾਓ, ਦੇਖੋ, ਤੋਰ ਕੇ ਦੇਖੋ, ਪੂਰੀ ਆਪਦੀ ਤਸੱਲੀ ਕਰੋ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਰਿਹਾ ਜੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਸਕਰੀਨ ਤੇ ਆਪਾਂ ਦੇ ਰੱਖਿਆ ਸੀ। ਨੰਬਰ ਹੈ ਸਤਾਨਵੇਂ ਸੱਤ ਸੌ ਅਠਾਨਵੇਂ ਇਕਿਆਸੀ ਦੋ ਸੌ ਚੌਂਤੀ। ਓਨਰ ਨਾਲ ਕੋਈ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ। ਸੈਕਿੰਡ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ, ਅਸੀਂ ਆਈ ਟਵੰਟੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਹਾਡੇ ਸਾਹਮਣੇ ਆ। ਦੋ ਹਜ਼ਾਰ ਨੌ ਮਾਡਲ ਗੱਡੀ ਹੈ ਇਹ, ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਇੱਕ ਸਾਲ ਦਾ ਆਪਾਂ ਨੂੰ ਬੀਮਾ ਮਿਲ ਜੂਗਾ। ਟਾਇਰ ਟੱਪਾ ਵਧੀਆ, ਗੱਡੀ ਖੜੀ ਹੈ ਬਠਿੰਡੇ ਏਰੀਏ 'ਚ, ਬਠਿੰਡੇ ਦੇ ਲਾਗੇ ਤਾਗੇ ਇਹਨਾਂ ਦਾ ਪਿੰਡ ਹੈ, ਘਰੇ ਗੱਡੀ ਖੜੀ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਅਲਾਏ ਲੱਗੇ ਹੋਏ ਆ, ਗੱਡੀ ਪੂਰੀ ਸੋਹਣੀ ਆ, ਰੰਗ ਗੱਡੀ ਦਾ ਬਹੁਤ ਵਧੀਆ ਮਿਲ ਜੂਗਾ। ਚਾਰੇ ਪਾਸਿਓਂ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ ਜੀ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਮਾਲਕ ਦੇ ਘਰੇ ਜਾ ਕੇ ਦੇਖੋ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਵਾਂਗੇ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਸੀ। ਦੋ ਪੰਜ ਡਿਮਾਂਡ ਇਹਨਾਂ ਨੇ ਦੱਸੀ ਹੈ ਤੇ ਓਨਰ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਪੰਤਾਲੀ ਤੇ ਸੈਂਤੀ ਅੱਠ ਸੌ ਉਣੰਜਾ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕੋਈ ਵੀ ਕਰਨੀ ਹੋਈ।
ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ। ਤੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਆਪਾਂ ਐਡ ਲਗਾ ਦਾਂਗੇ ਫ੍ਰੀ 'ਚ, ਆਪਣੇ ਕੋਲੇ ਭੇਜੋ ਬਸ ਆਪਣੇ WhatsApp number ਤੇ। ਹੁਣ ਕਰਦੇ ਹਾਂ ਜੀ ਆਪਾਂ ਡਿਜ਼ਾਇਰ ਗੱਡੀ ਦੀ ਗੱਲ। ਡਿਜ਼ਾਇਰ ਆਪਣੇ ਕੋਲੇ ਮਾਲਕ ਨੇ ਦੋ ਹਜ਼ਾਰ ਪੰਦਰਾਂ ਮਾਡਲ ਭੇਜੀ ਹੈ ਸੇਲ ਵਾਸਤੇ। ਸੈਕਿੰਡ ਓਨਰ ਗੱਡੀ ਹੈ, ਫੈਮਿਲੀ ਗੱਡੀ ਹੈ, ਸਾਇਲੈਂਟ ਇੰਜਨ ਗੇਅਰ ਹੈ ਜੀ। ਜੇ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਸ਼ੌਂਕ ਨਾਲ ਮਾਲਕ ਨੇ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ, punjab ਨੰਬਰ ਹੈ ਤੇ ਟਾਇਰ ਆਪਾਂ ਨੂੰ ਬਿਲਕੁਲ ਬ੍ਰਾਂਡ ਨਿਊ ਮਿਲ ਜਾਣਗੇ। ਸਰਵਿਸ ਡਨ ਹੈ ਜੀ, ਬੈਟਰੀ ਨਵੀਂ ਹੈ, ਜਲੰਧਰ ਖੜੀ ਹੈ। ਚਾਰ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ ਜੀ। ਸੋਹਣੀ ਗੱਡੀ ਹੈ, ਬਾਕੀ ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਕਿਸੇ ਨੇ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖੋ, ਪੂਰੀ ਆਪਦੀ ਤਸੱਲੀ ਤੁਸੀਂ ਬਹਿ ਕੇ ਕਰ ਸਕਦੇ ਹੋ ਜੀ। ਜਾ ਕੇ ਮਾਲਕ ਦੇ ਘਰੇ ਗੱਡੀ ਦੇ ਵਿੱਚ ਵੜੋ, ਤੁਸੀਂ ਸਟਾਰਟ ਕਰਕੇ ਦੇਖੋ, ਟਰਾਈ ਲਓ, ਤਸੱਲੀ ਬਹਿ ਕੇ ਪੂਰੀ ਕਰੋ ਜੀ। ਕਾਗਜ਼ ਪੱਤਰ ਦੇਖ ਲਿਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਜਦੋਂ ਤੁਸੀਂ ਜਾ ਕੇ ਦੇਖੋਗੇ। ਬਾਕੀ ਕਿਸੇ ਨੇ ਕੋਈ ਪਹਿਲਾਂ ਗੱਲ ਕਰਨੀ ਹੈ ਤਾਂ ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤਿਹੱਤਰ ਚਾਰ ਸੌ ਤਿਹੱਤਰ ਪੰਤਾਲੀ ਤਿੰਨ ਸੌ ਪੰਜ। ਗੱਲ ਕਰਨੀ ਹੈ ਕੋਈ ਵੀ ਗੱਲ ਕਰੋ ਜਾ ਕੇ ਜਾਂ ਪਹਿਲਾਂ, ਠੀਕ ਹੈ ਜੀ। ਤੇ ਹੁਣ ਆਪਾਂ ਬੁਲਟ ਦੀ ਗੱਲ ਕਰਾਂਗੇ। ਬੁਲਟ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡੇਢ ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਦੋ ਹਜ਼ਾਰ ਵੀਹ ਮਾਡਲ ਹੈ, ਬਹੁਤ ਸੋਹਣਾ ਹੈਗਾ, ਟਾਇਰਾਂ 'ਚ ਅਲਾਈ ਸੋਹਣੇ ਲੱਗੇ ਹੋਏ ਆ। ਸੰਗਰੂਰ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਡਿਸਟ੍ਰਿਕਟ ਸੰਗਰੂਰ ਇਹਨਾਂ ਨੂੰ ਲੱਗਦੀ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਬੁਲਟ ਤਾਂ ਮਾਲਕ ਦੇ ਘਰੇ ਖੜ੍ਹਾ ਹੈਗਾ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ, ਤੋਰ ਕੇ ਦੇਖਣਾ, ਕਿਸੇ ਨੇ ਪੂਰੀ ਆਪਦੀ ਤਸੱਲੀ ਕਰਨੀ ਹੈ, ਸਟਾਰਟ ਕਰਕੇ ਦੇਖਣਾ, ਇੰਜਨ ਨੂੰ ਜਣ ਦੇਖਣਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਕਿ ਮਰਜ਼ੀ ਚੈੱਕ ਕਰ ਲਓ, ਫੁੱਲ ਗਰੰਟੀ ਹੈ ਤੇ ਖੁੱਲ੍ਹੀ ਛੁੱਟੀ ਹੈ ਜੀ। ਤੇ ਡੇਢ ਲੱਖ ਰੁਪਈਆ ਇਹਨਾਂ ਨੇ ਕੋਈ ਫਿਕਸ ਰੇਟ ਨਹੀਂ ਕਿਹਾ, ਮਾਲਕ ਨੇ ਕਿਹਾ ਹੈਗਾ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਮਾਲਕ ਨੇ ਕਿਹਾ ਹੈਗਾ ਤੁਸੀਂ ਆ ਕੇ ਦੇਖੋ ਪਹਿਲਾਂ ਤੇ ਤੁਹਾਨੂੰ ਆਉਣ ਸਾਰ ਪਸੰਦ ਆ ਜਾਊਗਾ। ਜਦੋਂ ਪਸੰਦ ਆ ਗਿਆ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਤੇ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਰੱਖਿਆ, ਪਚਾਸੀ ਦੋ ਸੌ ਚੁਰਾਸੀ ਪਚਾਸੀ ਤਿੰਨ ਸੌ ਗਿਆਰਾਂ। ਗੱਲ ਕਰ ਸਕਦੇ ਹੋ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਕਰਨੀ ਹੈਗੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਜੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਹੈਗੀ ਹੈ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਦੀ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਗਾ। ਭੇਜੋ, ਤੇ ਐਡ ਆਪਾਂ ਲਗਾ ਦਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰ ਦਿਆ ਕਰੋ ਜੀ। ਤੇ ਤੁਸੀਂ ਹਰ ਰੋਜ਼ ਤੁਹਾਡੇ ਏਰੀਏ 'ਚੋਂ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਜਦੋਂ ਤੁਸੀਂ ਚੈਨਲ ਨੂੰ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾ ਕਰੂਗਾ ਜੀ। ਤੇ ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਸਿਟੀ ਸੌ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਜਿਹੜਾ ਮੋਟਰਸਾਈਕਲ ਇਹ ਸਿਟੀ ਸੌ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਕੰਡੀਸ਼ਨ ਦਾ ਪੂਰਾ ਵਧੀਆ। ਜੇ ਆਪਾਂ ਰੇਟ ਦੇਖੀਏ ਤਾਂ ਤੇਈ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਇੱਕ ਵਾਰੀ ਘਾਟਾ ਵਾਧਾ ਹੋ ਜਾਊਗਾ ਬਹਿ ਕੇ। ਮਾਲਕ ਨੇ ਕਿਹਾ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂਗੀ। ਤੇ ਕਿਸੇ ਨੂੰ ਪਸੰਦ ਆਏ ਤਾਂ ਤੇਈ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕਰਕੇ ਤੁਸੀਂ ਖਰੀਦ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਸਤਾਸੀ ਜ਼ੀਰੋ ਉਨਾਨਵੇਂ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਆ, ਦੋ ਹਜ਼ਾਰ ਤਿੰਨ ਮਾਡਲ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਚਲਾਈ ਹੋਈ ਆ ਤੇ ਏਸੀ ਹੀਟਰ ਕੰਪਨੀ ਵੱਲੋਂ ਫਿਟਡ ਹੈਗਾ। ਚਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਫਰੀਦਕੋਟ ਮਾਲਕ ਦੇ ਏਰੀਏ 'ਚ ਘਰੇ ਗੱਡੀ ਖੜੀ ਹੈ ਤੇ ਓਨਰ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਗੱਲ ਕਰ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖੋ ਜੀ। ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ, ਐਡ ਆਪਾਂ ਫ੍ਰੀ ਚ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੀ ਨਾਲ ਜੀ।